ਜੈ ਰਾਮ ਨੇ ਆਪਣਾ ਆਦਮੀ ਭੇਜ ਕੇ ਭਾਈ ਬਾਲੇ ਨੂੰ ਸਦਵਾਇਆ। ਤਾਂ ਭਾਈ ਬਾਲਾ ਆਏ ਹਾਜ਼ਰ ਹੋਇਆ। ਤਾਂ ਭਾਈਏ ਜੈ ਰਾਮ ਕਿਹਾ, ਭਾਈ ਬਾਲਾ, ਤੂੰ ਗੁਰੂ ਨਾਨਕ ਜੀ ਦਾ ਖਾਸ ਹਜ਼ੂਰੀਆ ਹੈ ਅਤੇ ਅਸੀਂ ਤੈਨੂੰ ਇਉਂ ਕਰਕੇ ਜਾਣਦੇ ਹਾਂ, ਜਿਹਾ ਗੁਰੂ ਨਾਨਕ ਤਿਹਾ ਹੀ ਤੂੰ। ਪਰ ਨਾਨਕ ਜੀ ਦਾ ਤੂੰ ਖਬਰਦਾਰ ਹੈ, ਮਤ ਟਕਾ ਪੈਸਾ ਗੈਰ ਜਗ੍ਹਾ ਗਵਾਵੇ ਨਹੀਂ। ਤਾਂ ਫਿਰ ਕਾਲੂ ਨੇ ਵੀ ਇਹੋ ਕਿਹਾ, ਹੇ ਪੁੱਤਰ ਬਾਲਾ, ਤੈਨੂੰ ਨਾਲ ਰਿਆਂ ਦੀ ਲਾਜ ਸ਼ਰਮ ਇਹੋ ਹੀ ਹੈ ਜੋ ਨਾਨਕ ਪੈਸਾ ਬਹੁਤ ਜਮ੍ਹਾਂ ਕਰੇ। ਜੈ ਰਾਮ ਦੇ ਆਖੇ ਦੀ ਤਾਂ ਬੁਰੀ ਨਹੀਂ ਲੱਗੀ, ਪਰ ਕਾਲੂ ਦੇ ਆਖੇ ਦੀ ਬਹੁਤ ਬੁਰੀ ਲੱਗੀ। ਤਾਂ ਬਾਲੇ ਨੂੰ ਰੋਹ ਆਇਆ ਤੇ ਕਾਲੂ ਨੂੰ ਆਖਿਆ, ਮਹਿਤਾ ਜੀ, ਮਤ ਕੋਈ ਜੀਅ ਵਿੱਚ ਗੁਮਾਨ ਹੋਸੀ ਜੋ ਬਾਲਾ ਨਾਨਕ ਜੀ ਦੇ ਨਾਲ ਰਹਿੰਦਾ ਹੈ, ਸੋ ਕੁਝ ਫਜ਼ੂਲ ਕਰਦਾ ਹੋਸੀ। ਸੁਣੋ ਮਹਿਤਾ ਜੀ, ਅਸਾਡੇ ਭਾਣੇ ਤਾਂ ਘਿਓ ਵੀ ਬੁਰੀ ਵਸ ਹਈ ਤੇ ਸਾਨੂੰ ਤਾਂ ਇਹ ਭੁੱਖ ਹਈ ਜੋ ਸ੍ਰੀ ਗੁਰੂ ਨਾਨਕ ਜੀ ਜੋ ਕਰੇ ਸੋ ਕਰੇ ਅਤੇ ਅਸੀਂ ਅੱਗੋਂ ਉਜਰ ਨਹੀਂ ਕਰੀਏ। ਤੇ ਸੁਣੋ ਮਹਿਤਾ ਜੀ, ਜੇ ਕੁਝ ਤੇਰੇ ਕੋਲੋਂ ਹੁੰਦਾ ਹੈ ਤਾਂ ਤੂੰ ਆਪ ਇੱਥੇ ਆਏ ਕਰ ਤੇ ਜੋ ਕੁਝ ਹੱਥੀਂ ਆਵੇ ਸੋ ਲੈਂਦਾ ਜਾ, ਤੇ ਅਸਾਂ ਕੋਲੋਂ ਤੇ ਕੁਝ ਨਹੀਂ ਹੁੰਦਾ ਜੋ ਨਾਨਕ ਨੂੰ ਅਸੀਂ ਕੁਝ ਆਖੀਏ। ਤਾਂ ਜੈ ਰਾਮ ਬੋਲਿਆ, ਸੁਣੋ ਮਹਿਤਾ ਜੀ, ਬਾਲਾ ਸੱਚ ਆਖਦਾ ਹੈ, ਨਾਨਕ ਜੀ ਆਦਮੀ ਨਹੀਂ, ਉਹ ਸਾਨੂੰ ਪਰਮੇਸ਼ਰ ਹੀ ਨਜ਼ਰੀ ਆਉਂਦਾ ਹੈ। ਪਰ ਭਲਾ ਮਹਿਤਾ ਜੂ ਪਰ ਭਲਾ ਮਹਿਤਾ ਜੀ, ਹੁਣ ਤੁਸੀਂ ਸਿਧਾਵੋ ਤੇ ਜਿਸ ਵੇਲੇ ਨਾਨਕ ਜੀ ਦੀ ਕੁੜਮਾਈ ਹੋਈ ਉਸ ਘੜੀ ਅਸੀਂ ਸ਼ਤਾਬੀ ਕਾਰਜ ਕਰਨਾ ਹੈ। ਫਿਰ ਨਾਨਕ ਜੀ ਦਾ ਆਪਣੇ ਕਬੀਲੇ ਨਾਲ ਮੋਹ ਪੈ ਜਾਵੇਗਾ ਤੇ ਆਪੇ ਹੀ ਸਮਝ ਜਾਵੇਗਾ। ਤਾਂ ਕਾਲੂ ਆਪਣੇ ਘਰ ਨੂੰ ਤੁਰ ਆਇਆ। ਆਏ ਤਲਵੰਡੀ ਵੜਿਆ। ਅੰਮਾ ਬੀਬੀ ਜੀ ਨੇ ਨਾਨਕ ਜੀ ਦੀ ਤੇ ਨਾਨਕੀ ਜੀ ਦੀ ਖਬਰ ਪੁੱਛੀ। ਤਾਂ ਕਾਲੂ ਕਿਹਾ, ਨਾਨਕ ਦੀ ਚਾਲ ਤਾਂ ਉਹ ਹੀ ਹੈ, ਉਹ ਆਪਣੀ ਚਾਲੋਂ ਨਹੀਂ ਹਟਦਾ। ਫਕੀਰਾਂ ਦੀ ਭੀੜ ਹੱਟੀ ਉੱਤੇ ਲੱਗੀ ਰਹਿੰਦੀ ਹੈ, ਕੋਈ ਆਕਰ ਕੁਛ ਮੰਗੇ, ਫਕੀਰਾਂ ਨੂੰ ਉਹ ਕੁਛ ਦੇ ਦਿੰਦਾ ਹੈ। ਇਸੇ ਤਰ੍ਹਾਂ ਜਦ ਇੱਕ ਮਹੀਨਾ ਗੁਜ਼ਰਿਆ ਤਾਂ ਗੁਰੂ ਨਾਨਕ ਜੀ ਦੇ ਉੱਪਰ ਇੱਕ ਭਲੇ ਆਦਮੀ ਨੇ ਜੈ ਰਾਮ ਪਾਸ ਚੁਗਲੀ ਖਾਧੀ ਕਿ ਸੁਣ ਜੈ ਰਾਮ, ਤੇਰਾ ਸਾਲਾ ਜੋ ਮੋਦੀਖਾਨੇ ਹੈ, ਸੋ ਤੂੰ ਉਸਨੂੰ ਸਮਝਾਉਂਦਾ ਨਹੀਂ। ਤੂੰ ਜਾਣਦਾ ਹੈ ਜੋ ਪਠਾਣਾਂ ਦੀ ਖੋਏ ਕੈਸੀ ਹੈ, ਅਰ ਨਾਨਕ ਐਵੇਂ ਅੰਧਾ ਧੁੰਦ ਫਜ਼ੂਲ ਪੈਸੇ ਖਰਚ ਕਰਦਾ ਹੈ, ਕੁਝ ਢਿੱਲ ਨਹੀਂ ਕਰਦਾ। ਜਦ ਨਵਾਬ ਨੇ ਸੁਣਿਆ ਤਾਂ ਬਾਕੀ ਤੇਰੇ ਪਾਸੋਂ ਵਸੂਲ ਕਰੇਗਾ। ਤਾਂ ਜੈ ਰਾਮ ਨੇ ਇਹ ਗੱਲ ਸੁਣ ਕੇ ਬਹੁਤ ਹੀ ਗਮ ਖਾਧਾ ਅਰ ਬੜਾ ਵੱਡਾ ਚਿੰਤਾਵਾਨ ਹੋਏ ਕਰ ਘਰ ਕੋ ਆਇਆ। ਆਮਦੇ ਨੂੰ ਨਾਨਕੀ ਨੇ ਆਖਿਆ ਕਿ ਹੇ ਪਰਮੇਸ਼ਰ ਜੀ, ਅੱਜ ਕੀ ਹੋਇਆ, ਕੈਸੇ ਚਿੰਤਾਵਾਨ ਹੋ? ਤਾਂ ਜਿਸ ਵਕਤ ਬੈਠੇ ਤਾਂ ਨਾਨਕੀ ਕੋ ਇਕੰਤ ਲੈ ਬੈਠੇ ਅਰ ਕਹਿਣ ਲੱਗੇ, ਹੇ ਪਰਮੇਸ਼ਰ ਕੀ ਬੰਦੀ, ਤੂੰ ਸੁਣ, ਅੱਜ ਫਲਾਣੇ ਸ਼ਖਸ ਨੇ ਮੈਨੂੰ ਆਖਿਆ ਹੈ, ਸੁਣ ਜੈਰਾਮ, ਤੇਰਾ ਸਾਲਾ ਮੋਦੀਖਾਨੇ ਦੇ ਪੈਸੇ ਲੁਟਾਉਂਦਾ ਹੈ, ਸੋ ਤੂੰ ਉਸਕੋ ਸਮਝਾਈਂਦਾ ਕਿਉਂ ਨਹੀਂ? ਸੋ ਤੂੰ ਹੁਣ ਮੈਨੂੰ ਮਸਲਤ ਕੇਹੀ ਸਲਾਹ ਦੱਸ ਜੋ ਹੁਣ ਕਿਆ ਕਰਾਂ? ਇਸ ਬਾਤ ਕੋ ਸੁਣਕਰ ਅੱਗੋਂ ਨਾਨਕੀ ਜੀ ਨੇ ਆਖਿਆ, ਜੋ ਕੁਛ ਤੁਸਾਡੇ ਜੀ ਵਿੱਚ ਆਵੇ ਸੋ ਕਰੋ ਜੀ, ਮੈਂ ਕਿਆ ਆਖਣਾ ਹੈ ਜੀ, ਅਰ ਮੈਂ ਵੀ ਤੁਹਾਡੇ ਹੀ ਆਖੇ ਵਿੱਚ ਚੱਲਣਾ ਹੈ ਜੀ। ਪਰ ਜੀ ਤੁਹਾਨੂੰ ਅਜੇ ਪ੍ਰਤੀਤ ਨਹੀਂ ਆਉਂਦੀ, ਤੁਸੀਂ ਜਾਣਦੇ ਹੋਵੋਗੇ ਜੋ ਭਰਾਉ ਦੀ ਰੱਖਣੀ ਕਰੀਦੀ ਹੈ ਜੀ। ਪਰ ਜਿੱਥੋਂ ਤੋੜੀ ਸੰਸਾਰ ਦੇ ਵਿੱਚ ਮਾਇਆ ਹੈ, ਸੋ ਸਭਸੇ ਦਾ ਖਾਵੰਦ ਮਾਲਕ ਗੁਰੂ ਨਾਨਕ ਜੀ ਹੈ। ਅਰ ਸਭੋ ਮਾਇਆ ਨਾਨਕ ਜੀ ਦੇ ਹੱਥਾਂ ਵਿੱਚੋਂ ਨਿਕਲਦੀ ਹੈ। ਇਸ ਦੇ ਹੁਕਮ ਵਿੱਚ ਸਾਰੇ ਸੰਸਾਰ ਦੀ ਮਾਇਆ ਕਾਰ ਕਰਦੀ ਹੈ। ਪਰ ਜੀ ਭਲਾ ਤੁਹਾਡੇ ਜੀ ਵਿੱਚ ਵਰਤੀ ਹੈ ਤਾਂ ਤੁਸੀਂ ਜਾਣੋ। ਪਰ ਹੁਣ ਤੁਸੀਂ ਇੱਕ ਵਾਰੀ ਲੇਖਾ ਕਰੋ, ਭਾਵੇਂ ਵਧੇ ਭਾਵੇਂ ਘਟੇ ਕੁਛ ਨਹੀਂ, ਤੁਸੀਂ ਕਿਸੇ ਦੇ ਕਹੇ ਸੁਣੇ ਭਟਕਦਾ ਨਹੀਂ। ਤਾਂ ਜੈਰਾਮ ਨੇ ਕਿਹਾ, ਬਹੂ ਜੀ ਮੈਂ ਲੇਖਾ ਨਹੀਂ ਸੰਭਾਲਦਾ, ਜੇ ਤਾਂ ਤੁਸਾਂ ਨੂੰ ਪ੍ਰਤੀਤ ਹੈ ਤਾਂ ਮੈਂ ਕਿਆ ਕਹਿਣਾ ਹੈ। ਤਾਂ ਫਿਰ ਨਾਨਕੀ ਜੀ ਨੇ ਕਿਹਾ, ਜੀ ਤੁਸੀਂ ਹੁਣ ਕੋਈ ਗੱਲ ਨਾ ਕਰੋ, ਅਰ ਮੈਂ ਭਾਈ ਜੀ ਨੂੰ ਸਦਾਇਂਦੀ ਹਾਂ। ਤਾਂ ਨਾਨਕੀ ਜੀ ਨੇ ਤੁਲਸਾ ਨੂੰ ਆਖਿਆ, ਜੋ ਤੁਲਸਾ ਤੂੰ ਮੇਰੇ ਭਾਈ ਜੀ ਨੂੰ ਜਾਇ ਕੇ ਕਹੋ, ਭਾਈ ਜੀ ਤੁਸੀਂ ਮਿਹਰਬਾਨੀ ਕਰਕੇ ਅਸਾਂ ਨੂੰ ਦਰਸ਼ਨ ਦੇ ਜਾਵੋ। ਤਾਂ ਤੁਲਸਾ ਲੌਂਡੀ ਗੁਰੂ ਨਾਨਕ ਜੀ ਪਾਸ ਗਈ, ਜਾਇ ਕਰ ਨਮਸਕਾਰ ਕੀਤੋਸ। ਤਾਂ ਗੁਰੂ ਨਾਨਕ ਜੀ ਆਖਿਆ, ਕਿਉਂ ਤੁਲਸਾ, ਅੱਜ ਤੂੰ ਕਿਉਂ ਆਈ ਹੈ? ਤਾਂ ਤੁਲਸਾ ਨੇ ਆਖਿਆ, ਹੇ ਠਾਕੁਰ ਜੀ, ਬਹੂ ਜੀ ਨੇ ਕਿਹਾ ਹੈ ਜੋ ਮੈਨੂੰ ਆਪਣਾ ਦਰਸ਼ਨ ਦੇ ਜਾਵੋ, ਸੋ ਇਸ ਵਾਸਤੇ ਮੈਂ ਆਈ ਹਾਂ। ਤਾਂ ਗੁਰੂ ਨਾਨਕ ਜੀ ਕਿਹਾ, ਭਾਈ ਬਾਲੇ, ਮੈਨੂੰ ਬੇਬੇ ਜੀ ਨੇ ਕਿਉਂ ਸੱਦਿਆ ਹੈ? ਤਾਂ ਬਾਲੇ ਕਿਹਾ, ਗੁਰੂ ਜੀ ਕਿਸੇ ਵਾਸਤੇ ਸੱਦਿਆ ਹੋਸੀ। ਤਾਂ ਗੁਰੂ ਨਾਨਕ ਜੀ ਆਖਿਆ, ਸੁਣ ਭਾਈ ਬਾਲਾ, ਮੇਰਾ ਜੀਉ ਉਗਾਹੀ ਦਿੰਦਾ ਹੈ ਜੋ ਮੇਰੇ ਉੱਤੇ ਕਿਸੇ ਚੁਗਲੀ ਖਾਧੀ ਹੈ। ਤਾਂ ਬਾਲੇ ਕਿਹਾ, ਗੁਰੂ ਜੀ ਤੇਰੇ ਉੱਤੇ ਕਿਸੇ ਕਿਆ ਚੁਗਲੀ ਕਰਨੀ ਹੈ? ਤਾਂ ਨਾਨਕ ਜੀ ਕਿਹਾ, ਭਾਈ ਬਾਲਾ, ਅੰਦਰੋਂ ਪਤਾਸਿਆਂ ਦਾ ਭਾਂਡਾ ਕੱਢ ਲਿਆਓ। ਤਾਂ ਬਾਲਾ ਪਤਾਸਿਆਂ ਦਾ ਭਾਂਡਾ ਲੈ ਆਇਆ। ਤਾਂ ਗੁਰੂ ਨਾਨਕ ਜੀ ਝੋਲੀ ਕਰਕੇ ਜਿਤਨੇ ਪਤਾਸੇ ਭਾਂਡੇ ਵਿੱਚ ਆਏ ਸੋ ਪਵਾਏ ਲੀਤੇ ਝੋਲੀ ਵਿੱਚ, ਢਾਈ ਸੇਰ ਪਤਾਸੇ ਆਏ। ਤਾਂ ਗੁਰੂ ਨਾਨਕ ਜੀ ਬੇਬੇ ਨਾਨਕੀ ਦੇ ਆਏ। ਤਾਂ ਤੁਲਸਾ ਨੇ ਕਿਹਾ, ਬਹੂ ਜੀ ਭਾਈ ਜੀ ਆਏ। ਤਾਂ ਬੇਬੇ ਨਾਨਕੀ ਉੱਠ ਖਲੋਤੀ ਅਤੇ ਮੁਖ ਥੀਂ ਕਿਹਾ, ਆਓ ਭਾਈ ਜੀ। ਅਤੇ ਬੇਬੇ ਜੀ ਨੇ ਪੀੜਾ ਵਿਛਾਈ ਦਿੱਤਾ।
ਤਾਂ ਗੁਰੂ ਨਾਨਕ ਜੀ ਪੀੜ੍ਹੇ ਤੇ ਬੈਠ ਗਏ ਅਤੇ ਬਾਲਾ ਵੀ ਨਾਲ ਆਹਾ। ਤਾਂ ਬੇਬੇ ਜੀ ਨੇ ਬਾਲੇ ਜੀ ਨੂੰ ਵੀ ਪੀੜ੍ਹਾ ਵਿਛਾਏ ਦਿੱਤਾ, ਬਾਲਾ ਜੀ ਵੀ ਬੈਠ ਗਏ। ਤਾਂ ਗੁਰੂ ਨਾਨਕ ਜੀ ਨੇ ਪੁੱਛਿਆ, ਬੇਬੇ ਜੀ ਮੈਨੂੰ ਕਿਉਂ ਸੱਦਿਆ ਹੈ? ਤਾਂ ਬੇਬੇ ਨਾਨਕੀ ਜੀ ਨੇ ਅੱਗੋਂ ਆਖਿਆ, ਭਾਈ ਜੀ ਬਹੁਤੇ ਦਿਨ ਹੋਏ ਆਹੇ ਤੁਹਾਡਾ ਦਰਸ਼ਨ ਕੀਤਿਆਂ, ਮੈਨੂੰ ਦੇਖਣ ਦੀ ਸਿੱਕ ਆਹੀ, ਸੋ ਇਸ ਵਾਸਤੇ ਮੈਂ ਤੁਹਾਨੂੰ ਦਰਸ਼ਨ ਕਰਨੇ ਦੇ ਲਈ ਸੱਦਿਆ ਸੀ। ਤਾਂ ਗੁਰੂ ਨਾਨਕ ਜੀ ਕਿਹਾ, ਬੇਬੇ ਜੀ ਵਿਸ਼ਵਾਸ ਪਿਆ ਹੈ ਜੋ ਮੈਨੂੰ ਕਿਉਂ ਸੱਦਿਆ ਹੈ, ਤੁਸੀਂ ਜਿਉਂ ਕੀ ਤਿਉਂ ਹੀ ਆਖੋ। ਤਾਂ ਬੇਬੇ ਜੀ ਬੋਲੀ, ਸੁਣੋ ਭਾਈ ਜੀ, ਤੁਹਾਨੂੰ ਤਾਂ ਸਭ ਕੁਝ ਮਾਲੂਮ ਹੈ, ਮੈਂ ਕਿਆ ਆਖਾਂ ਜੀ? ਤਾਂ ਨਾਨਕ ਜੀ ਆਖਿਆ, ਮੇਰੇ ਪਾਸੋਂ ਬੇਬੇ ਜੀ ਹਿਸਾਬ ਆਪ ਲੈ ਲਈਏ, ਮੈਂ ਵੀ ਇਹ ਜਾਣਦਾ ਹਾਂ ਮੇਰੇ ਉੱਪਰ ਕਿਸੇ ਚੁਗਲੀ ਖਾਧੀ ਹੈ ਜੋ ਮੈਥੋਂ ਲੇਖਾ ਲਵੋ। ਤਾਂ ਨਾਨਕੀ ਜੀ ਨੇ ਦਿਲਾਸਾ ਦਿੱਤਾ। ਤਾਂ ਗੁਰੂ ਨਾਨਕ ਜੀ ਆਖਿਆ, ਬੇਬੇ ਜੀ ਇਹ ਗੱਲ ਲੇਖੇ ਹਿਸਾਬ ਦੀ ਹੈ, ਸ਼ਰਮ ਦਾ ਅਰ ਮੁਲਾਹਜ਼ੇ ਦਾ ਕੰਮ ਕੋਈ ਨਹੀਂ। ਤਾਂ ਬੇਬੇ ਜੀ ਕਿਹਾ, ਭਲਾ ਭਾਈ ਜੀ। ਤਾਂ ਸੰਮਤ ਪੰਦਰਾਂ ਸੌ ਸੰਤਾਲੀ ਫੱਗਣ ਸੁਦੀ ਪੰਚਮੀ ਵਾਲੇ ਦਿਨ ਲੇਖਾ ਕੀਤਾ ਦੌਲਤ ਖਾਨ ਲੋਧੀ ਨਾਲ। ਤੇਹੋਂ ਮਹੀਨਿਆਂ ਦਾ ਇੱਕ ਸੌ ਪੈਂਤੀ ਰੁਪਏ ਗੁਰੂ ਨਾਨਕ ਜੀ ਦੇ ਨਿਕਲੇ, ਖਾਏ ਪੀ ਕੇ ਲੈ ਦੇ ਕਰ ਵਧੇ। ਤਾਂ ਗੁਰੂ ਨਾਨਕ ਜੀ ਨੇ ਜੈਰਾਮ ਨੂੰ ਆਖਿਆ, ਲਵੋ ਜੀਜਾ ਜੀ, ਹੁਣ ਤਾਂ ਤੇਰੇ ਮੁਖੋਂ ਅਸੀਂ ਸੁਰਖਰੂ ਹੋਏ ਹਾਂ, ਹੁਣ ਇਹ ਮੋਦੀਖਾਨਾ ਕਿਸੇ ਹੋਰ ਨੂੰ ਸੌਂਪੋ ਅਤੇ ਅਸਾਡਾ ਕਰਤਾਰ ਹੈ। ਤਾਂ ਜੈਰਾਮ ਇਹ ਗੱਲ ਗੁਰੂ ਨਾਨਕ ਜੀ ਦੀ ਸੁਣ ਕੇ ਬਹੁਤ ਡਰਿਆ ਅਤੇ ਬਾਬੇ ਦੇ ਪੈਰਾਂ ਤੇ ਢਹਿ ਪਿਆ ਅਤੇ ਬੇਬੇ ਨਾਨਕੀ ਵੀ ਰੋਵਣ ਲੱਗੀ ਅਤੇ ਕਹਿਓਸ, ਭਾਈ ਪਹਿਲੇ ਤਾਂ ਮੈਨੂੰ ਮਾਰੋ ਅਰ ਪਿੱਛੇ ਤੁਸੀਂ ਕਿਧਰੇ ਜਾਵੋ। ਤਾਂ ਗੁਰੂ ਨਾਨਕ ਜੀ ਕਿਹਾ, ਜੀਜਾ ਜੀ ਹੁਣ ਤਾਂ ਲੇਖਾ ਪੂਰਾ ਹੋ ਚੁੱਕਾ ਹੈ, ਅਰ ਘੱਟ ਵੱਧ ਜਾਵੇ ਤਾਂ ਤੁਸੀਂ ਕਿਉਂ ਜੰਜਾਲ ਵਿੱਚ ਪੈਂਦੇ ਹੋ? ਅੱਗੋਂ ਜੈਰਾਮ ਕਿਹਾ, ਭਾਈ ਨਾਨਕ ਜੀ ਅੱਗੇ ਮੈਂ ਕੁਝ ਜਾਣਦਾ ਸਾਂ, ਕੁਝ ਨਹੀਂ ਜਾਣਦਾ ਸਾਂ, ਪਰ ਹੁਣ ਮੈਨੂੰ ਦੋਵੇਂ ਸਿਰੋਂ ਪ੍ਰਤੀਤ ਆਈ ਅਤੇ ਮੇਰਾ ਤੁਸੀਂ ਗੁਨਾਹ ਬਖਸ਼ੋ ਜੀ, ਮੈਂ ਭੁੱਲਾਂ ਜੋ ਮੈਂ ਤੇਰੀ ਭੈਣ ਨਾਨਕੀ ਦਾ ਕਿਹਾ ਖਾਤਰ ਤਲੇ ਨਹੀਂ ਲਿਆਇਆ। ਅਤੇ ਫਿਰ ਬੇਬੇ ਨਾਨਕੀ ਜੀ ਨੇ ਕਿਹਾ, ਭਾਈ ਨਾਨਕ ਜੀ ਜੇ ਕੁਝ ਘਟੇਗਾ ਤਾਂ ਮੈਂ ਕਿੱਥੇ ਜਿੱਥੇ ਕਿੱਥੇ ਜਵਾਬ ਕਰਾਂਗੀ। ਤਾਂ ਫਿਰ ਜੈਰਾਮ ਨੇ ਅਰ ਬੇਬੇ ਨਾਨਕੀ ਨੇ ਭਾਈ ਬਾਲੇ ਨੂੰ ਕਿਹਾ, ਜੋ ਭਾਈ ਬਾਲਾ ਤੁਸੀਂ ਗੁਰੂ ਨਾਨਕ ਜੀ ਨੂੰ ਆਖੋ। ਤਾਂ ਭਾਈ ਬਾਲੇ ਗੁਰੂ ਨਾਨਕ ਜੀ ਨੂੰ ਕਿਹਾ, ਜੋ ਗੁਰੂ ਜੀ ਤੂੰ ਤਾਂ ਕੋਈ ਜ਼ਾਹਿਰਾ ਪੀਰ ਹੈ ਅਤੇ ਤੈਨੂੰ ਤਾਂ ਅੱਗੇ ਹੀ ਕਿਉਂ ਕਰ ਖਬਰ ਹੋਈ ਜਾਂਦੀ ਹੈ।
ਪਰ ਭਲਾ ਗੁਰੂ ਜੀ, ਤੈਨੂੰ ਭੈਣ ਅਤੇ ਭਣਵਈਆ ਦੋਨੋਂ ਪਏ ਮਿੰਨਤਾਂ ਕਰਦੇ ਹਨ ਅਤੇ ਤੁਸੀਂ ਕਰਤਾਰ ਵੱਲ ਵੇਖੋ ਅਰ ਮੇਰੇ ਪਰ ਮਿਹਰ ਕਰੋ ਜੀ। ਤਾਂ ਗੁਰੂ ਨਾਨਕ ਜੀ ਕਿਹਾ, ਹੇ ਬਾਲਾ, ਤੇਰਾ ਵੀ ਆਖਿਆ ਫੇਰਿਆ ਨਹੀਂ ਜਾਂਦਾ। ਤਾਂ ਬਾਲੇ ਗੁਰੂ ਨਾਨਕ ਜੀ ਅੱਗੇ ਮੱਥਾ ਟੇਕਿਆ। ਫੇਰ ਬੇਬੇ ਨਾਨਕੀ ਅਤੇ ਭਾਈਏ ਜੈਰਾਮ ਨੇ ਬਾਲੇ ਨੂੰ ਆਖਿਆ ਜੋ ਸੁਣ ਭਾਈ ਬਾਲਾ, ਅੱਜ ਤੁਧ ਸਾਨੂੰ ਨਵੇਂ ਸਿਰੇ ਨਾਨਕ ਜੀ ਦਿੱਤਾ ਹੈ। ਤਾਂ ਇੱਕ ਸੌ ਪੈਂਤੀ ਰੁਪਏ ਨਾਨਕ ਜੀ ਨਵਾਬ ਪਾਸੋਂ ਚੁਕਾਏ ਮਿਲੇ ਅਤੇ ਸਤਾਰਾਂ ਸੌ ਰੁਪਇਆ ਹੋਰ ਪੇਸ਼ਗੀ ਮਿਲਿਆ। ਤਾਂ ਜੈਰਾਮ ਨੇ ਬਾਬੇ ਨਾਨਕ ਜੀ ਨੂੰ ਆਪਣੇ ਘਰ ਆਂਦਾ। ਬਾਬਾ ਨਾਨਕ ਜੀ ਰੁਪਏ ਲੈ ਕੇ ਆਪਣੀ ਹੱਟ ਆਏ ਕਰ ਬੈਠੇ। ਹੋਰ ਜਿਤਨੇ ਕਾਰਖਾਨਿਆਂ ਵਾਲੇ ਲੋਕ ਆਏ, ਸੋ ਸਭ ਆਏ ਕਰ ਬਾਬੇ ਨਾਨਕ ਜੀ ਨੂੰ ਮੁਬਾਰਕਾਂ ਲੱਗੇ ਦੇਵਣ ਅਤੇ ਵਧਾਈਆਂ ਦੇਵਣ ਲੱਗੇ। ਹਿੰਦੂ ਵੀ ਅਤੇ ਮੁਸਲਮਾਨ ਵੀ ਦੋਵੇਂ ਅਤੇ ਵੱਡੇ ਖੁਸ਼ੀਆਂ ਮਨਾਵਣ ਲੱਗੇ ਜੋ ਬਾਬਾ ਨਾਨਕ ਮੋਦੀਖਾਨੇ ਨਏ ਸਿਰੇ ਉਠਾਇਆ ਹੈ। पर आपस में कहने लगे कि हमने सुना था जो बाबा नानक ने मोदी खाना छोड़ा है, ਤਾਂ ਹਮ ਬਹੁਤ ਦਿਲਗੀਰ ਹੋਏ ਥੇ। ਤਾਂ ਗੁਰੂ ਨਾਨਕ ਜੀ ਸਭ ਦੀ ਤਰਫ ਤਾਜ਼ੀਮ ਕਰਨ ਲੱਗੇ। ਤਾਂ ਬਾਬੇ ਨਾਨਕ ਜੀ ਦੀ ਚਾਲੀ ਉਹ ਹੀ ਰਹੀ, ਜੋ ਕੋਈ ਕੁਛ ਆਣ ਕਰ ਮੰਗੇ ਸੋਈ ਦਿੰਦੇ ਜਾਵੇ, ਅਟਕਾਏ ਨਹੀਂ। ਇਸੀ ਬਾਤ ਪਰ ਸਭ ਕੋਈ ਖੁਸ਼ੀ ਜਾਵੇ। ਵਾਹਿਗੁਰੂ ਜੀ, ਹੋਈਆਂ ਭੁੱਲਾਂ ਗਲਤੀਆਂ ਲਈ ਮੁਆਫ ਕਰਨਾ ਜੀ। ਸਭ ਦਾ ਪੜ੍ਹਿਆ ਸੁਣਿਆ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।